ਜੀ ਜੀ ਤੁਹਾਡਾ ਕੀ ਨਾਮ ਹੈ ਤੇ ਜਿਹੜਾ ਤੁਹਾਡਾ ਬ੍ਰਦਰ ਲਾਪਤਾ ਹੋਇਆ ਸੀ ਤੇ ਕਿਹੜੀ ਸ਼ਿਪ ਤੇ ਕੰਮ ਕਰਦਾ ਸੀ ਔਰ ਕਦੋਂ ਗਿਆ ਸੀ ਜੀ ਮੇਰਾ ਨਾਮ ਅਮਿਤ ਕੁਮਾਰ ਹੈ ਤੇ ਸਾਡਾ ਬ੍ਰਦਰ ਸੀਗਾ ਦੀਪਕ ਦੀਪਕ ਸਿੰਘ ਤੇ ਪੈਂਦਾ ਹੈਗਾ ਹੈ ਦੇਪਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਤੇ ਇਹ ਲਾਸਟ 2 ਮਨთ ਪਹਿਲਾਂ ਗਿਆ ਸੀਗਾ ਜੁਆਇਨ ਕੀਤਾ ਸੀਗਾ ਸ਼ਿਪ ਦਵਾਈ ਦੀ ਕੰਪਨੀ ਸੀਗੀ ਨੈਕਟੋ ਫਿਜ਼ੀ ਕਰਕੇ ਤੇ ਉਸ ਤੋਂ ਬਾਅਦ ਸਾਡੀ 14 ਤਰੀਕ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਇਹਦੇ ਨਾਲ ਤੇ ਕੰਪਨੀ ਨਾਲ ਕੰਟੈਕਟ ਸਾਡਾ ਹੋਇਆ 16 ਤਾਰੀਖ ਨੂੰ 16 ਤਾਰੀਖ ਨੂੰ ਕੰਟੈਕਟ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਸ਼ਿਪ ਪੰਟੀ ਹੋ ਗਿਆ ਹੈ ਕੁਝ ਰੌਬ ਵੈਦਰ ਕਰਕੇ ਕੁਝ ਰੀਜ਼ਨ ਉਹਨਾਂ ਨੇ ਦੱਸੇ ਤੇ ਉਸ ਤੋਂ ਬਾਅਦ 17 ਤਾਰੀਖ ਨੂੰ ਸਾਨੂੰ ਪਤਾ ਲੱਗਾ ਕਿ ਉਹਦੇ ਵਿੱਚੋਂ 10 ਕਰੂ ਮਿਲੇ ਹੈ ਜਿਹਦੇ ਵਿੱਚੋਂ 9 ਸਹੀ ਸਲਾਮਤ ਹੈ ਤੇ ਇੱਕ ਡੈੱਡ ਮਿਲਿਆ ਟੋਟਲ 16 ਕਰੂ ਸੀਗੇ ਇਹਦੇ ਵਿੱਚ ਤੇ ਉਸ ਤੋਂ ਬਾਅਦ ਹੁਣ ਤੱਕ ਸਾਨੂੰ ਕੋਈ ਕਵਰ ਨਹੀਂ ਹੈ ਇਹਨਾਂ ਦੀ ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਹੁਣ ਕਿ ਸਾਨੂੰ ਬਾਹਰ ਤੋਂ ਖਬਰਾਂ ਮਿਲ ਰਹੀਆਂ ਆ ਕਿ ਰੈਸਕਿਊ ਆਪਰੇਸ਼ਨ ਜਿਹੜਾ ਉਹ ਬੰਦ ਕੀਤਾ ਜਾ ਰਿਹਾ ਹੈ ਜਿੱਦਾਂ ਵੀ ਆ ਤੇ ਹੁਣ ਸਾਡੀ ਇਹੀ ਉਪੀ ਲੈ ਇੰਡੀਅਨ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਤੋਂ ਕਿ ਜਦੋਂ ਤੱਕ ਸਾਨੂੰ ਕੋਈ ਵੀ ਸੂਚਨਾ ਨਹੀਂ ਮਿਲਦੀ ਇਹ ਆਪਰੇਸ਼ਨ ਬੰਦ ਨਾ ਕੀਤਾ ਜਾਵੇ ਮੇਰਾ ਬੇਟਾ ਮੇਰਾ ਨਾਮ ਕਿਰਤ ਸਿੰਘ ਹੈ ਜੀ ਉਹਨਾ ਦੀਪਕ ਸਿੰਘ ਦਾ ਇੱਕੋ ਹੀ ਸਾਡਾ ਕਮਾਂਡ ਵਾਲਾ ਬੇਟਾ ਸੀਗਾ ਹੋਰ ਪਰ ਵੀ ਤੇ ਹੈ ਨਹੀਂ ਕੋਈ ਕਮਾਂਡ ਵਾਲਾ ਮੈਂ ਕਿ ਕਮਾਂਡ ਵਾਸਤੇ ਕਰੋਗੇ ਕਰੂਗਾ ਨਹੀਂ ਰਾਸਟਰ ਦੇਖੇ ਮੇਰੇ ਨਾਲ ਹੋਈ ਇੱਕ ਈਤਰੀ ਗੱਲ ਹੋਈ ਮੇਰੇ ਨਾਲ ਪਰ ਬਾਅਦ ਕੋਈ ਗੱਲ ਨਹੀਂ ਹੋਈ ਤੇ ਇਹ ਕਿਹਾ ਕਿ ਪਾਪਾ ਮੈਂ ਠੀਕ ਠਾਕ ਹਾਂ ਤੁਸੀਂ ਜਿੰਤਾ ਨਹੀਂ ਕਰਨਾ ਜਿਸ ਤਰ੍ਹਾਂ ਤੁਹਾਡੇ ਫੈਮਲੀ ਦੱਸ ਰਹੀ ਕਿ ਜਿਹੜਾ ਆਪਰੇਸ਼ਨ ਤੁਹਾਨੂੰ ਦਾਰੀਆਂ ਖਬਰਾਂ ਮਿਲਦੇ ਨੇ ਕਿ ਜਿਹੜਾ ਰੈਸਕਿਊ ਆਪਰੇਸ਼ਨ ਰੋਕਿਆ ਗਿਆ ਹਾਂਜੀ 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 ਆਪਣੀ ਨੇ ਕੀ ਪਿਆ ਤੁਹਾਨੂੰ ਜਦੋਂ ਇਹ ਮਿਸਿੰਗ ਦੀ ਤੁਹਾਨੂੰ ਦੱਸਿਆ ਸੀ ਉਹਨਾਂ ਨੇ ਕੰਪਨੀ ਸੇ ਕਹਿੰਦੀ ਹੈ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਫਰੋ ਪਰਿਫਰਾ ਲੱਗਿਆ ਕਿ ਢਿਲ ਕਰਦੇ ਪਏ ਕਾਰਨ ਕਿ ਅੱਜ ਆਜ ਤੋਂ ਬੰਦਾ ਜਿਸ ਤਰ੍ਹਾਂ ਡੁੱਬਿਆ ਸੀ ਉਹ ਪਤਾ ਲੱਗਿਆ ਕੁਝ ਹੰਗੀ ਕਹਿੰਦੇ ਤੂਫਾਨ ਆਇਆ ਤੂਫਾਨ ਦੇ ਆਉਣ ਨਾਲ ਬਲਟੀ ਹੋ ਗਈ ਜਿਆਦੇ ਹਾਂਜੀ ਤੇ ਹੋਰ ਵੀ ਉਹਦਾ ਕੋਈ ਸਾਥੀ ਸੀਗਾ ਜੀ ਲੋਕਲ ਜਾਂ ਕੋਈ ਲੱਗ ਸਾਥੀ ਇਥੋਂ ਦਾ ਇਹਨੇ ਇੱਕ ਪਠਾਨ ਕੋੜ ਦਾ ਹੈਗਾ ਉਹਨਾਂ ਦਾ ਹੋਈ ਸੀਨੀਅਰ ਹੈ ਉਹਨਾਂ ਨੇ ਉਸ ਫੈਮਲੀ ਨਾਲ ਗੱਲ ਹੋਈ ਤੁਹਾਡੀ ਨਹੀਂ ਉਹਨਾਂ ਨਾਲ ਗੱਲ ਨਹੀਂ ਸੀ ਹੋਈ ਉਹਨਾਂ ਨਾਲ ਕੋਈ ਸੰਪਰਕ ਨਹੀਂ ਹੋਇਆ ਉਹਨਾਂ ਨਾਲ ਕੋਈ ਸੰਪਰਕ ਨਹੀਂ ਆਇਆ ਉਹ ਕੀ ਮੰਗ ਕਰਨਾ ਚਾਹੁੰਦੇ ਸਰਕਾਰ ਅਸੀਂ ਚਾਹੁੰਦੇ ਸਾਡਾ ਬੱਚਾ ਵਾਪਸ ਘਰ ਲੈਣਾ ਚਾਹੀਦਾ ਹੈ ਕਿਸੇ ਦੇ ਹਾਲ ਦੇ ਵਿੱਚ ਯੋਗੀ ਕਾਰਵਾਈ ਵਾਂਧਨਾ ਕੀਤੀ ਜਾਵੇ। ਪਾਰਸ ਸਰਕਾਰ ਨੂੰ ਤੇ ਮਿਆ ਸਰਕਾਰ ਨੂੰ ਤੇ ਵਾ ਸਾਲ ਲੱਗਿਆ ਗੱਲਬਾਤ ਹੁੰਦੀ ਸੀ ਤੁਹਾਡੇ ਨਾਲ ਜਬਿਛਤ ਹਾਂਜੀ 14 ਤਰੀਕ ਨੂੰ ਵੀ ਮੇਰੇ ਨਾਲ ਗੱਲ ਕੀਤੀ ਮੰਮੀ ਅਸੀਂ ਚਲੀ ਪਿਆਂਗੇ ਤਾਂ ਹੁਣ ਨੈਟਵਰਕ ਘਟਵਾ ਕਰਨਾ ਤਾਂ ਮੈਸੇਜ ਮੈਸੇਜ ਕਰ ਦਿਆ ਕਰਕਾ ਮੈਂ ਤਾਂ ਉਤੋਂ ਬਾਅਦ ਕੋਈ ਮੈਸੇਜ ਨਹੀਂ ਕੋਈ ਫੋਨ ਨਹੀਂ ਇਹ ਤਾਂ ਹੁਣ ਸਾਨੂੰ ਤਾਂ ਸਵੇਰੇ ਪਤਾ ਲੱਗਾ ਕਿ ਜਾਜ ਪਲਟੀ ਹੋਈ ਹੈ ਤਾਂ ਲਾਪਤਾ ਹੋਈ ਇਹ ਜਣਗੇ ਜਿਹੜੇ ਹੋਰ ਜਿਹੜਾ ਉਹਨਾਂ ਦੇ ਨਾਲ ਹੋਰ ਵੀ ਕੋਈ ਤੋਂ ਦੋਸਤ ਵਗੈਰਾ ਨਾਲ ਤੁਹਾਡੇ ਇੱਕ ਸੰਪਰਕ ਹੋਇਆ ਹੋਵੇ ਜਿਹੜਾ ਕਿਸੇ ਰੈਸਕਿਊ ਕੀਤਾ ਜਾਂ ਇਹਨਾਂ ਨੂੰ ਕਿਸੇ ਦਾ ਫੋਨ ਆਇਆ ਹੋਵੇ ਨਹੀਂ ਕੋਈ ਫੋਨ ਨਹੀਂ ਹੈ ਕੋਈ ਨੁਮਾਇੰਦਾ ਜੇ ਕਿਸੇ ਨਾਲ ਤੁਸੀਂ ਗੱਲਬਾਤ ਹੋਈ ਤੁਹਾਡੇ ਨਾਲ ਪ੍ਰਸ਼ਾਸਨ ਦੇ ਨਾਲ ਇਤੋਂ ਦੇ ਨਾਲ ਕਹੇ ਨਾ ਨਹੀਂ ਗੱਲ ਹੋਈ ਮੇਰਾ ਬੱਚਾ ਬਤੋਪੀ ਕੇ ਮੈਨੂੰ ਘਰ ਪਜਾਓ ਬਸ ਮੇਰੀ ਇਹ ਹੀ ਕਭੀ ਲੈ ਮੇਰਾ ਮੇਰਾ ਕੋਈ ਬੋਤ ਨਾ ਮੇਰੇ ਘਮੋੜੀ ਵਾਲਾ ਕੋਈ ਨਹੀਂ ਮੇਰੇ ਘਰ ਮੇਰਾ ਬੱਚਾ ਮੈਨੂੰ ਬੁਤੂ ਤੀ ਮੇਰੇ ਘਰ ਪਜਾਓ ਵਾਸ ਮੈਨੂੰ ਕੁਝ ਨਹੀਂ ਚਾਹੀਦਾ ਮੈਨੂੰ ਮੇਰਾ ਬੱਚਾ ਜਾਈਦਾ ਏ ਮੇਰਾ ਬੱਚਾ ਮੈਨੂੰ ਮੇਰੇ ਘਰ ਪਜਾਓ ਵਾਸ ਜਿੱਤੇ ਮਰਜੀ ਮੇਰਾ ਬੱਚਾ ਤੋਪੀ ਤੋਪੀ ਕੀ ਮੇਰੇ ਘਰ ਪਜਾਓ ਹਏ ਪਿਛਲੇ 2 ਮਹੀਨੇ ਹੋ ਗਏ ਉਹਨੂੰ ਦੁਬਈ ਗਏ ਨੂੰ ਤੇ ਹੁਣ 14 ਤਰੀਕ ਨੂੰ ਆਖਰੀ ਵਾਰ ਉਹਦੇ ਨਾਲ ਗੱਲ ਹੋਈ ਹੈ ਉਸ ਤੋਂ ਬਾਅਦ ਉਹਦੇ ਨਾਲ ਕੋਈ ਕੰਟੈਕਟ ਨਹੀਂ ਹੋਇਆ ਸਾਡਾ ਤੋਂ ਉਹਨਾਂ ਦਾ ਮਿਸਿੰਗ ਹੀ ਚੱਲ ਰਿਹਾ ਹੈ ਹਾਂਜੀ ਪਰ ਸਾਨੂੰ ਇਹ ਖਬਰ ਨਹੀਂ थी ਕਿ ਜਿਹੜੀ ਸ਼ਿਪ ਹੈ ਉਹ ਉਹਦੇ ਨਾਲ ਇਹ ਹਾਦਸਾ ਹੋ ਗਿਆ ਹੈ ਤੇ ਉਹ ਸਾਨੂੰ 2 ਦਿਨ ਪਹਿਲਾਂ ਹੀ ਪਤਾ ਲੱਗਿਆ ਹੈ ਤੇ ਸ਼ਿਪ ਡੁੱਬੇ ਹੋਏ ਨੇ ਕਿੰਨਾ ਟਾਈਮ ਲਗਭਗ ਇੱਕ ਹਫਤਾ ਹੋ ਗਿਆ ਇੱਕ ਵੀਕ ਹੋ ਗਿਆ ਮੈਨੇ ਕੋਈ ਕੰਪਨੀ ਨੇ ਕਿਹਾ ਤੁਹਾਨੂੰ ਰਿਪੋਰਟ ਨਹੀਂ ਦਿੱਤੀ ਜਾਂ ਫੋਨ ਕੀਤਾ ਹੋਵੇ ਕਿਸ ਤਰ੍ਹਾਂ ਹਾਂਜੀ 3-4 ਦਿਨ ਪਹਿਲਾਂ ਭਾਜੀ ਹੁਣਾਂ ਨਾਲ ਹੋਈ ਥੀ ਪਰ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਕਿਉਂਕਿ ਉਹਨਾਂ ਨੇ ਇਹ ਸੋਚਿਆ ਹੋਣਾ ਕਿ ਟੈਨਸ਼ਨ ਵਗੈਰਾ ਹੋਏਗੀ ਇਸ ਲਈ ਉਹਨਾਂ ਨੇ ਆਪੇ ਮਤਲਬ ਖੋਜ ਵਗੈਰਾ ਕਰਨੇ ਕੁਛ ਨਹੀਂ ਕਿਤੇ ਸਾਨੂੰ ਕੁਝ ਤੁਹਾਡੇ ਵੱਲੋਂ ਕੀ ਆਪਣੇ ਵੱਲੋਂ ਦਫ਼ਤਰ ਤੇ ਜਾ ਕੋਈ ਕਿਸੇ ਨਾਲ ਤੁਸੀਂ ਮਿਲੇ ਹੈਗੇ ਪ੍ਰਸ਼ਾਸਨ ਦੇ ਅਧਿਕਾਰੀ ਦੇ ਨਾਲ ਜਾ ਲੋਕਲ ਪ੍ਰਸ਼ਾਸਨ ਦੇ ਨਾਲ ਜਾਂ ਮਿਨਿਸਟਰੀ ਜਿਹੜੀ ਹੈਗੀ ਹੈ ਸ਼ਿਕਾਇਤ ਨਹੀਂ ਜੀ ਹਜੇ ਕਿਸੇ ਨਾਲ ਨਹੀਂ ਗੱਲਬਾਤ ਹੋਈ ਸਿਰਫ ਕੰਪਨੀ ਦੇ ਥਰੂ ਮੇਲ ਆਈ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਚੱਲਿਆ ਹੈ ਬਟ ਜਿੱਦਾਂ ਕਿ ਰਿਯੂਮਰ ਵੀ ਫੈਲ ਰਿਹਾ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ 9 ਜਣੇ ਚੋਂ ਬਚਾਏ ਉਸ ਤੋਂ ਬਾਅਦ ਉਹ ਬੰਦ ਕਰ ਦਿੱਤਾ ਗਿਆ ਹੈ ਜਾਂ ਕਿਤੇ ਢਿੱਲ ਪੈ ਗਈ ਹੈ ਪਰ ਮੇਰੀ ਸਰਕਾਰ ਨੂੰ ਪੰਜਾਬ ਸਰਕਾਰ ਜਾਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਬੰਦ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਮੇਰਾ ਭਰਾ ਨਹੀਂ ਲੱਭੇ ਜਿੰਨੇ ਹੈ 6 ਦੇ 6 ਮੈਂਬਰ ਸਾਰਿਆਂ ਨੂੰ ਸਹੀ ਸਲਾਮਤ ਇੰਡੀਆ ਵਾਪਸ ਲਿਆਇਆ ਜਾਵੇ ਤੇ ਮੇਰੇ ਭਰਾ ਨੂੰ ਕਰ ਲਿਆ ਦੂ ਬਸ